ਹੈਲੋ, ਹਾਂ ਭਾਬੀ, ਕੀ ਗੱਲ ਹੋਈ ਭਾਬੀ? ਕਾਹਤੋਂ ਰੋਈ ਜਾਂਦੀ ਭਾਬੀ, ਦੱਸ ਗੱਲ ਕੀ ਹੋਈ ਆ?
ਬਸ ਗੱਲ ਮੈਂ ਦੱਸ ਨਹੀਂ ਸਕਦੀ, ਬਹੁਤ ਮਾੜਾ ਹੋਇਆ ਮੇਰੇ ਨਾਲ।
ਕੀ ਗੱਲ ਹੋ ਗਈ ਤੇਰੇ ਨਾਲ? ਰਾਤ ਤਾਂ ਬੜੇ ਤੂੰ ਐ ਮੇਰੇ ਨਾਲ ਐ ਹੱਸਦੀ ਹੱਸਦੀ ਸੀ ਤੇ ਹੁਣ ਇੱਕਦਮ ਰੋਣ ਕੀ ਲੱਗ ਗਈ ਕਿ ਆਪਣਾ ਰਾਤ ਵਾਲਾ ਸੀਨ ਨਹੀਂ ਪਸੰਦ ਆਇਆ?
ਸ਼ਾਇਦ ਗ੍ਰਹਿਣ ਲੱਗ ਗਿਆ ਮੇਰੀ ਹਾਸੀ ਤੇ, ਹੁਣ ਮੈਂ ਕਦੇ ਵੀ ਨਹੀਂ ਹੱਸ ਸਕਦੀ ਹੁਣ।
ਕਿਉਂ, ਕੀ ਹੋ ਗਿਆ ਤੇਰੀ ਹਾਸੀ ਨੂੰ ਤੈਨੂੰ? ਦੱਸ ਕੀ ਹੋ ਗਿਆ, ਕਿਉਂ ਰੋਈ ਜਾਂਦੀ ਹੈ? ਦੱਸ ਮੈਨੂੰ, ਗੱਲ ਤਾਂ ਦੱਸ ਨਾ ਹੁਣ ਸਾਰੀ।
ਤੇਰੇ ਵੀਰੇ ਨੂੰ ਆਪਣੇ ਬਾਰੇ ਪਤਾ ਲੱਗ ਗਿਆ, ਮੈਨੂੰ ਲੱਗਦਾ ਤਾਂ ਹੀ ਸੀਗਾ, ਬਾਕੀ ਪਤਾ ਨਹੀਂ।
ਐਂ ਕਿ ਪਤਾ ਐ ਕਿਵੇਂ ਲੱਗ ਗਿਆ ਦੱਸ? ਪਤਾ ਲੱਗ ਗਿਆ ਉਹਨੂੰ, ਦੱਸ, ਕਮਾਲ ਕਰਦੀ ਤੂੰ।
ਉਹ ਖਿਝ ਖਿਝ ਕੇ ਬੋਲਦਾ ਹੈਪੀ, ਮੇਰੇ ਨਾਲ ਹਰ ਦਮ ਰੁੱਸਿਆ ਰਹਿੰਦਾ, ਹਰ ਦਮ ਮੇਰੀ ਕੋਈ ਗੱਲ ਨਹੀਂ ਮੰਨਦਾ।
ਨਹੀਂ, ਐ ਪਤਾ ਲੱਗਿਆ ਕਿ ਮੈਂ ਉਸਨੂੰ ਕਿ ਤੇਰੀ ਚੈਟ ਪੜ੍ਹ ਲਈ ਆਪਣੀ ਜਾਂ ਕੋਈ ਫੋਨ 'ਚ ਰਿਕਾਰਡਿੰਗ ਆ ਗਈ, ਕੀ ਗੱਲ ਹੋ ਗਈ?
ਮੈਨੂੰ ਨਹੀਂ ਪਤਾ ਹੈਪੀ, ਉਹਨੇ ਪਤਾ ਨਹੀਂ ਚੈਟ ਪੜ੍ਹੀ ਹੈ ਕਿ ਕਾਲ ਰਿਕਾਰਡਿੰਗ ਕਰ ਲਈ ਆਪਣੀ, ਪਤਾ ਨਹੀਂ ਕੀ ਹੋਇਆ ਗਾ। ਉਹ ਮੇਰੇ ਨਾਲ ਹਮੇਸ਼ਾ ਖਿਝਿਆ ਖਿਝਿਆ ਰਹਿੰਦਾ, ਬੇਇੱਜ਼ਤੀ ਕਰ ਦਿੰਦਾ ਮੇਰੀ ਹਰ ਇੱਕ ਥਾਂ।
ਅੱਛਾ ਅੱਛਾ, ਤੇਰੇ ਮਾਰਿਆ ਮੁਰਿਆ ਉਸਨੇ?
ਮਾਰਦਾ ਹੈਗਾ ਜਦੋਂ ਵੀ ਜੀਅ ਕਰਦਾ ਉਹਦੇ ਮਾਰਦਾ।
ਅੱਛਾ, ਚਲੋ ਹੁਣ ਤਾਂ ਤੁਸੀਂ ਇੱਕ ਵਾਰ ਚੁੱਪ ਤਾਂ ਕਰੋ, ਚੁੱਪ ਕਰਕੇ ਮੇਰੇ ਨਾਲ ਗੱਲ ਤਾਂ ਕਰੋ ਇੱਕ ਵਾਰੀ, ਚੁੱਪ ਕਰਕੇ ਗੱਲ ਕਰੋ।
ਮੈਂ ਕੀ ਕਰਾਂ, ਗੱਲ ਹੀ ਐਡੀ ਹੋ ਗਈ, ਹੁਣ ਮੈਂ ਕੀ ਕਰਾਂ?
ਨਹੀਂ ਹੈ ਕਿੱਥੇ ਇਸ ਟਾਈਮ ਹੁਣ ਤੂੰ?
ਮੈਂ ਘਰੇ
ਹੈਂ?
ਘਰੇ ਸੀ ਮੈਂ।
ਅੱਛਾ, ਘਰੇ ਸੀ। ਤੇ ਉਹ ਕਿੱਧਰ ਗਿਆ ਹੁਣ ਇਸ ਟਾਈਮ ਫਿਰ?
ਮੈਨੂੰ ਪਤਾ ਹੀ ਨਹੀਂ ਉਹ ਕਿੱਧਰ ਗਿਆ ਹੈਪੀ।
ਤੇ ਫਿਰ ਮੇਰੀ ਗੱਲ ਤੂੰ ਫੋਨ ਤੇ ਤੈਨੂੰ ਮੈਂ ਕਿੰਨਾ ਕੁਛ ਦੱਸਿਆ ਸੀ ਵੀ ਤੂੰ ਕੋਈ ਚੈਟ ਲੋਕ ਲੂਕ ਤਾਂ ਲਾ ਕੇ ਰੱਖਿਆ ਕਰ ਫੋਨ ਤੇ, ਫੋਨ ਐਵੇਂ ਸਿੱਧੇ ਸਾਹਮਣੇ ਸਿੱਟੀ ਰੱਖਦੀ ਸੀ ਉਹਦੇ। ਹੁਣ ਇਹ 'ਚ ਦੱਸ ਮੇਰਾ ਕੀ ਕਸੂਰ ਹੈ? ਹੁਣ ਤਾਂ ਤੇਰੇ ਕੋਲ ਫੜੀ ਗਈ ਹੈ, ਮੇਰੇ ਕੋਲ ਥੋੜ੍ਹੀ ਫੜੀ ਗਈ ਹੈ। ਮੇਰੀ ਵੀ
ਹਾਂ, ਇਹ ਉਹਨੇ ਹੈਪੀ ਕਦੇ ਵੀ ਚੈੱਕ ਨਹੀਂ ਕੀਤਾ ਮੇਰਾ ਫੋਨ ਕਦੇ ਵੀ, ਉਹਨੂੰ ਪਤਾ ਨਹੀਂ, ਮੈਨੂੰ ਨਹੀਂ ਪਤਾ ਸੀ।
ਤੇ ਹੁਣ
ਉਹਨੇ ਕਦੇ ਦੇਖਿਆ ਵੀ ਨਹੀਂ ਮੇਰਾ ਫੋਨ।
ਤੇ ਹੁਣ ਫਿਰ ਦੱਸ, ਤੇ ਹੁਣ ਉਹਦਾ ਡਿਸੀਜਨ ਕੀ ਹੈ ਦੱਸ ਫਿਰ ਉਹਦਾ ਉਹਦਾ ਡਿਸੀਜਨ।
ਮੈਨੂੰ ਨਹੀਂ ਪਤਾ ਗਾ ਕਿਹਦੇ ਨਾਲ ਕਿਵੇਂ ਸ਼ੱਕ ਹੋਇਆ, ਤੇਰੇ ਨਾਲ ਹੀ, ਤੇਰੇ ਤੇ ਵੀ ਸ਼ੱਕ ਹੈ ਕਿ ਮੇਰੇ ਤੇ ਇਕੱਲੀ ਤੇ ਸ਼ੱਕ ਹੈ, ਪਤਾ ਨਹੀਂ ਕੀ ਹੈ, ਕੀ ਕਰਾਂ ਮੈਂ ਤਾਂ।
ਜੇ ਮੇਰੀ ਗੱਲ ਸੁਣ, ਜੇ ਜੇ ਉਸ ਨੂੰ ਪਤਾ ਲੱਗਦਾ ਤੂੰ ਮੇਰਾ ਨਾਮ ਮੇਰੇ ਨਾਮ ਤੋਂ ਸੇਵ ਕੀਤਾ ਹੋਇਆ।
ਹੋਰ ਮੇਰਾ ਲਾਡਲਾ ਦਿਓਰ ਹੈਪੀ ਆਏਂ ਲਿਖਿਆ ਹੋਇਆ ਹੈਗਾ।
ਇੱਕ ਦੋ ਪੰਗੇ ਤੋਂ ਫਸਾਉਣ ਵਾਲੇ ਕੰਮ ਤੂੰ ਆਪ ਕਰਦੀ ਹੈ, ਤੂੰ ਦੱਸ ਲੈ ਹੈਂ, ਮੇਰਾ ਲਾਡਲਾ ਦਿਓਰ।
ਤੇ ਹੁਣ ਮੇਰੀ ਗਲਤੀ ਕਿਉਂ ਮੰਨਦਾ ਤੂੰ?
ਤੂੰ ਹੋਰ
ਹੁਣ ਮੇਰੀ ਸਾਰੇ ਤੇ ਮੇਰੀ ਤੇ ਗੱਲ ਸੁੱਟ ਰੱਖੀ ਹੈ ਤੂੰ, ਐਂ ਕਿਵੇਂ ਕਰ ਸਕਦਾ ਹੈਗਾ? ਹੁਣ ਮੇਰੀ ਕੋਈ ਗਲਤੀ ਹੈ ਨਹੀਂ। ਹੁਣ ਤੂੰ ਮੇਰੇ ਤੇ ਸਾਰਾ ਇਲਜ਼ਾਮ ਮੇਰੇ ਤੇ ਲਾਉਣਾ ਹੈਗਾ ਪੁੱਠਾ।
ਗਲਤ
ਤੇਰਾ ਵੀ ਬਰਾਬਰ ਦਾ ਹੱਕ, ਬਰਾਬਰ ਦਾ ਤੇਰੇ ਤੋਂ ਬਰਾਬਰ ਦੀ ਗਲਤੀ ਗੁਨਾਹ ਹੈ।
ਇਲਜ਼ਾਮ ਨਹੀਂ ਲਾਉਂਦਾ ਵੀ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜੇ ਜੇ ਗਲਤੀ, ਚੱਲ ਗੁਨਾਹ ਹੋ ਗਿਆ, ਮੈਂ ਗੁਨਾਹ ਨਹੀਂ ਕੀਤਾ। ਜੇ ਪਿਆਰ ਕਰਨਾ ਗੁਨਾਹ ਹੈ ਤਾਂ ਮੈਂ ਪਿਆਰ ਕੀਤਾ ਬਸ, ਸਿੱਧੀ ਗੱਲ ਦੱਸ ਇਹ ਹੈ ਹਨਾ। ਦੂਜੀ ਗੱਲ ਇਹ ਹੈ, ਜੇ ਤੈਨੂੰ ਉਹਨੇ ਤੈਨੂੰ ਰੱਖਦਾ ਠੀਕ ਹੈ, ਨਹੀਂ ਰੱਖਦਾ ਤਾਂ ਆਪਾਂ ਤਾਂ ਤਿਆਰ ਹੈਗੇ। ਬੋਲ। ਜ਼ਿਆਦਾ ਗੱਲ ਪਿੰਡ ਦੀ ਹੈ, ਪਿੰਡ 'ਚ ਨਹੀਂ ਰਵਾਂਗੇ, ਕਿਤੇ ਹੋਰ ਰਹਿ ਲਾਂਗੇ। ਦੱਸੋ ਫਿਰ ਹੋਰ ਕੀ ਇਲਾਜ ਹੈ? ਦੱਸ, ਇਹਦੇ ਉੱਪਰ ਤਾਂ ਕੁਛ ਨਹੀਂ ਕਰ ਸਕਦਾ ਮੈਂ।
ਹੈਪੀ, ਤੂੰ ਤਾਂ ਕਮਾਉਂਦਾ ਵੀ ਨਹੀਂ ਗਾ, ਤੂੰ ਤਾਂ ਕੁਛ ਕਰਦਾ ਵੀ ਨਹੀਂ, ਕੰਮ ਵੀ ਨਹੀਂ ਕਰਦਾ, ਖਾਵਾਂਗੇ ਕੀ? ਆਪਣੇ ਦੋਨਾਂ 'ਚ ਲੜਾਈ ਹੋਇਆ ਕਰੂਗੀ।
ਐਂ ਕਿਉਂ ਨਹੀਂ ਤੈਨੂੰ ਭੁੱਖੇ ਤਾਂ
ਕਿੰਨੇ ਕੁ ਦਿਨ ਪਿਆਰ ਨਾਲ ਰਹਿ ਲਾਂਗੇ, ਕਿੰਨੇ ਕੁ ਦਿਨ ਪਿਆਰ ਖਾ ਲਾਂਗੇ, ਕਿੰਨੇ ਕੁ ਦਿਨ? ਆਖਰ ਨੂੰ ਸਭ ਕੁਛ ਚਾਹੀਦਾ ਹੁੰਦਾ।
ਵੀ ਦੇਖ, ਜਿੱਥੇ ਪਿਆਰ ਹੁੰਦਾ ਨਾ ਉੱਥੇ ਸਭ ਕੁਛ ਮਿਲ ਜਾਂਦਾ। ਕੰਮ ਵੀ ਤਾਂ ਕਰੂੰਗਾ ਹੀ ਹੁਣ, ਐਂ ਥੋੜ੍ਹੀ ਫਿਰਦਾ ਰਹੂੰਗਾ ਮੈਂ। ਕਮਾਲ ਕਰਦਾ ਤੂੰ, ਦੱਸ ਐਂ ਕਿਉਂ ਬੋਲਦੀ ਆ ਫਿਰ ਤੂੰ? ਹੂੰ?
ਮੇਰੇ ਘਰ ਦੇ ਨਹੀਂ ਮੰਨਣਗੇ ਨਾ, ਮੇਰੇ ਤੋਂ ਪੇਕੇ ਘਰ ਨਹੀਂ ਮੰਨਦਾ, ਮੇਰੇ ਪੇਕੇ ਘਰ ਨੂੰ ਤੇ ਥੂ ਥੂ ਕਰੂਗਾ। ਮੇਰੇ ਨਾਲ ਕਿਸੇ ਨਾਲ ਨਹੀਂ ਵਰਤਣਾ ਗਾ, ਨਾ ਤੇਰੇ ਨਾਲ ਵਰਤਣਾ। ਜੇ ਤੂੰ ਮੇਰੇ ਨਾਲ ਇਕੱਲੀ ਨਾਲ ਵਰਤ ਕੇ ਰਹਿ ਲਏਗਾ ਤਾਂ ਫਿਰ ਦੇਖ ਲਾ।
ਮੈਂ ਤਾਂ ਤੇਰੇ ਨਾਲ ਰਹਿ ਲੂੰਗਾ ਦੱਸ, ਪਰ, ਪਰ ਸਿਚੁਏਸ਼ਨ ਤਾਂ ਦੇਖੀ ਕਿਰਾਂ ਤੇਰੇ ਮਾਰਿਆ ਕਰਿਆ, ਤੂੰ ਇਸ ਨਾਲ ਬੈਠ ਕੇ ਗੱਲ ਤਾਂ ਕਰ, ਜਾਂ ਕੋਈ ਇਸ ਨੂੰ ਸੌਰੀ ਫੀਲ ਕਰ ਲਾ ਵੀ, ਜਾਂ ਐਂ ਕਹਿ ਦੇ। ਤੈਨੂੰ ਮੈਂ ਇੱਕ ਕਹਿ ਦਿੰਦਾ, ਇੱਕ ਆਈਡੀਆ ਦਿੰਦਾ ਤੈਨੂੰ, ਤੂੰ ਇਹ ਕੰਮ ਕਰੇ ਫਿਰ।
ਹਾਂ ਹਰਪ੍ਰੀਤ, ਜਿਵੇਂ ਤੂੰ ਕਹੇਂਗਾ ਮੈਂ ਉਵੇਂ ਕਰ ਲੂੰਗੀ, ਪਰ ਮੈਨੂੰ ਇਸ ਗੱਲ ਚੋਂ ਬਾਹਰ ਕੱਢ, ਮੇਰੀ ਬਹੁਤ ਮੈਨੂੰ।
ਤੂੰ ਚੱਲ ਤੂੰ ਰੋ ਤਾਂ ਨਾ ਭਾਬੀ, ਇਹ ਮੇਰੀ ਗੱਲ ਤਾਂ ਸੁਣਦਾ, ਰੋ ਤਾਂ ਨਾ, ਇੱਕ ਵਾਰ ਮੇਰੀ ਗੱਲ ਤਾਂ ਸੁਣ ਲਓ ਤੁਸੀਂ। ਫਿਰ ਸੁ- ਰੋਣ ਬਹਿ ਜਾਂਦੇ, ਪਰ ਗੱਲ ਸੁਣ ਲਓ ਮੇਰੀ। ਤੁਸੀਂ ਐਂ ਕਹਿ ਦਿਓ, ਤੁਸੀਂ ਐਂ ਕਹਿ ਦਿਓ ਵੀ ਮੇਰਾ ਫੋਨ ਹੈ ਨਾ ਜਿਹੜਾ ਹੈਕ ਹੋ ਗਿਆ ਸੀਗਾ ਤੇ ਕਿਸੇ ਨੇ WhatsApp hack ਕਰ ਲਿਆ। ਆਖੇ ਮੈਂ ਨਹੀਂ ਇਹ ਚੈਟ ਕੀਤੀ, WhatsApp hack ਕਰ ਲਿਆ ਕਿਸੇ ਨੇ। ਮੰਨਣਾ ਹੀ ਨਹੀਂ ਆ ਤੂੰ ਮੈਂ ਚੈਟ।
ਤੁਸੀਂ ਐਂ ਕਰਿਓ ਫਿਰ, ਤੁਸੀਂ ਐਂ ਕਰਿਓ, ਤੂੰ ਕਹਿ ਦੇ ਤੇਰੇ ਵੀਰੇ ਨੂੰ ਵੀ ਆਹ ਗੱਲ ਦੇਖੋ ਵੀ ਭਾਬੀ ਦੇ ਫੋਨ ਤੋਂ ਮੈਨੂੰ ਆਹ ਮੈਸੇਜ ਆ ਰਹੇ ਵੀ ਭਾਬੀ ਮੇਰੇ ਕੋਲ ਇਹ ਮੈਸੇਜ ਕਿਉਂ ਕਰਦੀ ਹੈਗੀ।
ਹਾਂ, ਇਹੋ ਜਿਹਾ ਕੋਈ ਆਪਾਂ ਨੂੰ ਬਿਠਾਉਣੀ ਪਊਗੀ ਸੈਟਿੰਗ ਫਿਰ।
ਤੁਸੀਂ ਕਹੋ, ਉਹ ਫਿਰ ਮੈਂ ਨਹੀਂ ਕਹਿ ਸਕਦੀ, ਫਿਰ ਮੈਨੂੰ ਕਹੂਗਾ ਤੂੰ ਤਾਂ ਫਾਈਲਾਂ ਗੱਲੇ ਆ ਗਈ।
ਹਾਂ, ਵੀ ਮੇਰੇ ਕੋਲ ਮੈਸੇਜ ਆ ਰਹੇ ਆ ਤੇ ਫਿਰ ਉਹ ਉਹ ਥਾਣੇ 'ਚ ਆਪਣਾ ਜਾਣਕਾਰ ਹੈਗਾ ਉਹ ਜਿਹੜਾ ਰਘਵੀਰ ਆ, ਉਹਨੂੰ ਮੈਂ ਕਹਿ ਦੂੰਗਾ ਤੇ ਉਹ ਐਪਲੀਕੇਸ਼ਨ ਜੀ ਬਣਾ ਦੂਗਾ ਵੀ ਥਾਣੇ 'ਚ ਐਪਲੀਕੇਸ਼ਨ ਦੇ ਆਂਦੀ ਵੀ ਐਂ ਕਰਕੇ ਇਹਨਾਂ ਨੇ ਵੀ ਫੋਨ ਹੈਕ ਹੋ ਗਿਆ, ਹੈਕ ਹੋ ਗਿਆ, ਐਵੇਂ ਜੀ ਗੱਲ ਕਰਨੀ ਪਊਗੀ ਆਪਾਂ ਨੂੰ।
ਕਰ ਤੂੰ ਸੈਟਿੰਗ ਬਿਠਾ ਕੋਈ।
ਸੈਟਿੰਗ ਦਾ ਬਿਠਾ ਲੂੰ ਮੈਂ, ਆਵਾਂ ਕਿ ਭਾਬੀ ਫਿਰ ਤੇਰੇ ਕੋਲੇ?
ਆ ਜਾਓ।
ਆ ਜਾ ਹੁਣ ਤੇਰੇ ਕੋਲੇ।
ਆ ਜਾ।
ਬਸ ਰੋ ਨਾ, ਚਾਹ ਬਣਾ ਕੇ ਰੱਖ, ਮੈਂ ਚਾਹ ਪਿਆ ਮੈਨੂੰ ਨਾਲ ਚਾਹ ਪੀ ਨਾਲ ਕੁਝ ਖਾਵਾਂਗੇ। ਕੀ ਖਾਣ ਨੂੰ ਲੈ ਕੇ ਆਵਾਂ ਬਾਜ਼ਾਰ ਸੀ ਮੈਂ?
ਤੂੰ ਐਂ ਆ ਜਾ, ਛੇਤੀ ਆ ਜਾ, ਮੇਰਾ ਜੀ ਬਹੁਤ ਘਬਰਾਈ ਜਾਂਦਾ।
ਕੀ ਖਾਏਂਗੇ ਤੂੰ? ਖਾਏਂਗੀ ਕੀ ਪਰ ਮੈਨੂੰ ਦੱਸ ਪਰ ਕੀ ਖਾਣਾ? ਪੀਜ਼ਾ ਲੈ ਲਾਂ ਤੇਰੇ ਵਾਸਤੇ?
ਹਾਂਜੀ।
ਚੱਲ ਮੈਂ ਲੈ ਕੇ ਆਉਣਾ, ਤੂੰ ਬਸ ਚਾਹ ਬਣਾ ਕੇ ਰੱਖ, ਚੰਗਾ।